ਆ। ਤੁਹਾਨੂੰ ਮੈਂ ਦੱਸਦਾ ਇੱਕ ਛੋਟਾ ਜਿਹਾ ਪ੍ਰਯੋਗ ਤੁਸੀਂ ਸਵੇਰੇ ਉੱਠਦਿਆਂ ਕਰ ਲੈਣਾ, ਤੁਹਾਡੀ ਜ਼ਿੰਦਗੀ ਟੋਟਲੀ ਚੇਂਜ ਹੋ ਜਾਊਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਤਕਰੀਬਨ 90% ਚੀਜ਼ਾਂ ਜੋ ਜੋ ਤੁਸੀਂ ਚਾਹੁੰਦੇ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਪਹਿਲੇ ਦਿਨ ਦੇ ਵਿੱਚ ਹੀ ਤੁਹਾਡਾ ਜਿਹੜਾ ਦਿਨ ਆ ਨਾ, ਉਹ ਚੇਂਜ ਹੋ ਜਾਊਗਾ, ਤੁਹਾਡੇ ਨਾਲ ਜਾਦੂ ਚੱਲਣਾ ਸ਼ੁਰੂ ਹੋ ਜਾਊਗਾ। ਤੁਸੀਂ ਵੇਖੋਗੇ ਤੁਸੀਂ ਜੋ ਕਰਨ ਡਏ ਆ ਆਪਣੇ ਆਪ ਹੋਈ ਜਾਣ ਡਿਆ। ਐਂ ਲੱਗੂਗਾ ਵੀ ਜਿੱਦਾਂ ਪਰਮਾਤਮਾ ਤੁਹਾਡੇ ਵਾਸਤੇ ਕੰਡਿਆਂ ਦੇ ਉੱਤੇ ਵੀ ਕਾਲੀਨ ਵਿਛਾਈ ਜਾ ਰਿਹਾ। ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਨੇ, ਸਮੱਸਿਆਵਾਂ ਨੇ, ਉਹ ਜਾਦੂਈ ਤਰੀਕੇ ਨਾਲ ਪਹਿਲੇ ਦਿਨ ਤੋਂ ਹੀ ਖਤਮ ਹੋ ਜਾਣਗੀਆਂ। ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡੀ ਜ਼ਿੰਦਗੀ ਟੋਟਲੀ ਚੇਂਜ ਹੋ ਜਾਊਗੀ। ਤੁਹਾਡੀ ਆਮਦਨ 3-4 ਗੁਣਾ ਵੱਧ ਸਕਦੀ ਆ, ਤੁਹਾਡੇ ਕਲੇਸ਼ ਖਤਮ ਹੋ ਜਾਣਗੇ, ਤੁਹਾਡੀ ਸਿਹਤ ਚੰਗੀ ਹੋ ਜਾਊਗੀ, ਤੁਹਾਡਾ ਮਨ ਸ਼ਾਂਤ ਹੋ ਜਾਊਗਾ। ਮਤਲਬ ਕੀ ਹੈ ਜੀ ਕਿ ਤੁਸੀਂ ਨਜ਼ਾਰੇ ਲੁੱਟਣ ਵਾਲੇ ਹੋ ਜਾਓਗੇ, ਰੱਬ ਦੇ ਵਿਆਹ ਆ ਜਾਓ। ਬਹੁਤਾ ਲੈਕਚਰ ਨਹੀਂ ਮੈਂ ਕਰਨਾ, ਇੱਕ ਸਮਝਣ ਵਾਸਤੇ ਇੱਕ ਨਿੱਕੀ ਜਿਹੀ ਕਹਾਣੀ ਦੱਸਦਾ। ਮੰਨ ਲਓ ਤੁਸੀਂ ਸਵੇਰੇ ਉੱਠੇ ਜੇ, ਇੱਕ ਮੰਗਤਾ ਆਉਂਦਾ ਆ, ਉਹਨੂੰ ਤੁਸੀਂ 10 ਰੁਪਈਏ ਦਿੰਦੇ ਜੇ, 10 ਰੁਪਈਏ ਦਿੰਦੇ ਜੇ, ਉਹ ਮੰਗਤਾ ਚਲੇ ਜਾਂਦਾ ਆ। ਔਰ ਇੱਕ ਥੋੜ੍ਹੇ ਚਿਰ ਬਾਅਦ ਇੱਕ ਹੋਰ ਮੰਗਤਾ ਆਉਂਦਾ, ਉਹਨੂੰ ਵੀ ਤੁਸੀਂ 10 ਰੁਪਈਏ ਦਿੰਦੇ ਜੇ, ਉਹ ਵੀ ਚੱਲ ਜਾਂਦਾ। ਪਹਿਲਾ ਮੰਗਤਾ ਥੋੜ੍ਹੇ ਚਿਰ ਬਾਅਦ ਫੇਰ ਆ ਜਾਂਦਾ, ਆ ਕੇ ਤੁਹਾਨੂੰ ਕਹਿੰਦਾ ਆ ਕਿ ਕੋਈ ਫਾਇਦਾ ਨਹੀਂ, 10 ਰੁਪਈਏ ਜਿਹੜੇ ਤੁਸੀਂ ਦਿੱਤੇ ਆ ਉਹਦਾ ਤਾਂ ਆਉਂਦਾ ਹੀ ਕੱਖ ਨਹੀਂ, ਮਹਿੰਗਾਈ ਬੜੀ, ਇੱਕ ਸਮੋਸਾ ਮੈਂ ਖਾਧਾ ਸੀਗਾ ਉਹਦਾ ਬਣਿਆ ਹੀ ਕੱਖ ਨਹੀਂ ਗਾ, ਅਤੇ ਮੈਨੂੰ ਇੱਦਾਂ ਕਰੋ ਵੀ ਤੁਸੀਂ ਘੱਟੋ ਘੱਟ 50 ਕੁ ਰੁਪਈਏ ਤਾਂ ਦਿਓ, ਮੈਂ ਤਾਂ ਕਿ ਢਿੱਡ ਭਰ ਕੇ ਰੋਟੀ ਤਾਂ ਖਾ ਲਾਂ। ਮਤਲਬ ਕੀ ਉਹ ਸ਼ਿਕਾਇਤਾਂ ਕਰਦਾ, ਤੁਹਾਡੇ 10 ਰੁਪਈਏ ਜਿਹੜੇ ਤੁਸੀਂ ਦਿੱਤੇ ਆ ਉਹਦਾ ਕੋਈ ਸ਼ੁਕਰ ਨਹੀਂ ਕਰਦਾ। ਮੈਂ ਹੋਵਾਂ, ਤੁਸੀਂ ਹੋਵੋ, ਤੁਸੀਂ ਕਹੋਗੇ ਵੀ ਦਫਾ ਹੋ ਜਾ ਇੱਥੋਂ, ਗੈਟ ਆਊਟ ਹੋ ਜਾ। 10 ਰੁਪਈਏ ਦਿੱਤੇ ਸੀਗੇ, ਮੈਂ ਉਹ ਵੀ ਖੋਹ ਲੈਂਦਾ ਜੇ ਤੇਰੀ ਜੇਬ 'ਚ ਹੁੰਦੇ, ਹੁਣ ਤੈਨੂੰ ਰੁਪਈਆ ਨਹੀਂ ਦਿੰਦਾ। ਔਰ ਦੂਜਾ ਮੰਗਤਾ ਜਿਹਨੂੰ ਤੁਸੀਂ 10 ਰੁਪਈਏ ਦਿੱਤੇ ਸੀ, ਉਹ ਫੇਰ ਆਉਂਦਾ ਆ, ਉਹ ਆਉਂਦਾ ਆ ਕੇ ਤੁਹਾਡੇ ਅੱਗੇ ਹੱਥ ਜੋੜਦਾ, ਆ ਕੇ ਕਹਿੰਦਾ ਮੰਗਣ ਕੁਛ ਨਹੀਂ ਆਇਆ, ਜਿਹੜੇ ਤੁਸੀਂ 10 ਰੁਪਈਏ ਦਿੱਤੇ ਸੀ ਉਹਦਾ ਮੈਂ ਸਮੋਸਾ ਖਾਧਾ, ਮੇਰੇ ਢਿੱਡ 'ਚ ਆਸਰਾ ਹੋ ਗਿਆ, ਬਹੁਤ ਧੰਨਵਾਦ ਕਰਨ ਆਇਆ ਤੁਹਾਡਾ, ਕਿ ਧੰਨਵਾਦ ਤੁਹਾਡਾ, ਤੁਹਾਨੂੰ ਵੇਖ ਕੇ ਆ ਗਿਆ, ਮੰਗਣ ਨਹੀਂ ਕੁਛ ਵੀ ਆਇਆ, ਸਿਰਫ ਧੰਨਵਾਦ ਕਰਨ ਵਾਸਤੇ ਆਇਆ ਹਾਂ, ਧੰਨਵਾਦ ਦੇਣ ਵਾਸਤੇ ਆਇਆ। ਤੁਸੀਂ ਕੀ ਕਹੋਗੇ ਕਿ ਆਹ 10 ਰੁਪਈਏ ਹੋਰ ਚੱਕ ਜਾਂ ਹੋਰ ਖਾ, ਮੌਜ ਕਰ, ਕਿਉਂਕਿ ਤੁਸੀਂ ਖੁਸ਼ ਹੋ ਜਾਂਦੇ ਆ ਕਿ ਘੱਟੋ ਘੱਟ ਜਿਹੜੇ 10 ਰੁਪਈਏ ਦਿੱਤੇ ਉਹਦੀ ਉਹਨੇ ਕਦਰ ਪਾਈ ਆ। ਔਰ ਪਹਿਲੇ ਮੰਗਤੇ ਨੇ ਕੀ ਕੀਤਾ ਸੀਗਾ ਕਿ ਉਹਨੇ ਕਦਰ ਨਹੀਂ ਸੀ ਪਾਈ। ਤੁਸੀਂ ਉਹਨੂੰ 1 ਰੁਪਈਆ ਹੋਰ ਨਹੀਂ ਦਓਗੇ, ਸਗੋਂ ਗਾਲਾਂ ਕੱਢ ਕੇ ਭਜਾਓਗੇ। ਔਰ ਜਿਹੜਾ ਮੰਗਤਾ ਤੁਹਾਨੂੰ ਧੰਨਵਾਦ ਕਰਦਾ ਉਹਨੂੰ ਹੋ ਸਕਦਾ 10 ਦੀ ਥਾਂ 'ਤੇ ਤੁਸੀਂ 50-100 ਰੁਪਈਆ ਦੇ ਦਿਓ, ਤੁਸੀਂ ਖੁਸ਼ ਹੋਗੇ। ਔਰ ਅਸੀਂ ਐਸੇ ਮੰਗਤੇ ਹਾਂ ਕਿ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ, ਫਿਰ ਵੀ ਅਸੀਂ ਉਹਦਾ ਕੋਈ ਧੰਨਵਾਦ ਨਹੀਂ ਕਰਦੇ, ਅਸੀਂ ਸ਼ਿਕਾਇਤਾਂ 'ਚ ਹੀ ਭਰੇ ਰਹਿੰਦੇ ਹਾਂ। ਔਰ ਫਿਰ ਪਰਮਾਤਮਾ ਕੀ ਆਂਦਾ ਵੀ ਜੋ ਤੇਰੇ ਕੋਲ ਹੈਗਾ ਨਾ ਉਹ ਵੀ ਵਾਪਸ ਕਰ ਦੇ, ਕਿਉਂਕਿ ਤੂੰ ਧੰਨਵਾਦ ਤੇ ਕਰਦਾ ਨਹੀਂ, ਤੂੰ ਦੁਖੀ ਆ, ਸ਼ਿਕਾਇਤਾਂ ਨਾਲ ਭਰਿਆ ਆ। ਔਰ ਜੇਕਰ ਅਸੀਂ ਧੰਨਵਾਦ ਕਰਦੇ ਹਾਂ ਤਾਂ ਪਰਮਾਤਮਾ ਕਹਿੰਦਾ ਕਿ ਆਹ ਵੀ ਲੈ, ਆਹ ਵੀ ਲੈ, ਆਹ ਵੀ ਲੈ, ਹੋਰ ਚੱਕ, ਦਾਤਾਂ ਦੇ ਨਾਲ ਝੋਲੀਆਂ ਭਰ ਦਿੰਦਾ। ਅਰਦਾਸਾਂ ਕਰੀ ਜਾਂਦੇ ਹਾਂ ਅਸੀਂ, ਮੰਗੀ ਜਾਂਦੇ ਹਾਂ, ਧੰਨਵਾਦ ਨਹੀਂ ਕਰਦੇ। ਜਿੱਦਣ ਤੁਹਾਡੀ ਅਰਦਾਸ ਦੇ ਵਿੱਚ ਧੰਨਵਾਦ ਆਉਣਾ ਸ਼ੁਰੂ ਹੋ ਗਿਆ ਨਾ, ਉੱਦਣ ਤੁਹਾਡੀ ਅਰਦਾਸ ਸੁਣੀ ਜਾਊਗੀ। ਜੇ ਪਰਮਾਤਮਾ ਨਹੀਂ ਸੁਣਦਾ ਤਾਂ ਚੰਗਾ ਹੀ ਕਰਦਾ ਆ, ਸਾਡੇ ਵਰਗੇ ਨਸ਼ੁਕਰਿਆਂ ਨੂੰ ਇੰਨਾ ਹੀ ਸ਼ੁਕਰ ਹੈ ਸਾਰਾ ਕੁਝ ਸਾਡੇ ਕੋਲ ਲੈ ਨਹੀਂ ਲਿਆ ਜੀ। ਤੁਹਾਨੂੰ ਮੈਂ ਇੱਕ ਨਿੱਕਾ ਜਿਹਾ ਪ੍ਰਯੋਗ ਦੱਸਦਾ ਜਿਹੜਾ ਤੁਸੀਂ ਕਰਨਾ, ਉਹਦੇ ਨਾਲ ਤੁਹਾਡੀ ਜ਼ਿੰਦਗੀ ਚੇਂਜ ਹੋ ਜਾਣੀ ਆ। ਪਰਮਾਤਮਾ ਤੁਹਾਨੂੰ ਸਾਰਾ ਕੁਝ ਦੇਣਾ ਸ਼ੁਰੂ ਕਰ ਦੂਗਾ। ਸਵੇਰੇ ਉੱਠਦੇ ਆ ਤੁਸੀਂ ਸਭ ਤੋਂ ਪਹਿਲਾ ਕੰਮ ਇਹ ਤੁਸੀਂ ਕਰਨਾ ਆ ਕਿ ਵੇਖਣਾ ਆ ਚਾਰ ਚੁਫੇਰੇ ਅੱਖਾਂ ਖੋਲ੍ਹ ਕੇ। ਜੇਕਰ ਤੁਸੀਂ ਬਿਸਤਰੇ 'ਤੇ ਬੈਠੇ ਜੇ, ਉਹਦਾ ਧੰਨਵਾਦ ਕਰਨਾ ਆ। ਉੱਤੇ ਜੇਕਰ ਤੁਹਾਡੇ ਰਜਾਈ ਆ, ਪੱਖਾ ਚੱਲ ਰਿਹਾ, ਏਸੀ ਚੱਲ ਰਿਹਾ, ਉਹਦਾ ਧੰਨਵਾਦ ਕਰਨਾ ਆ। ਉੱਠਦੇ ਆ ਤੁਹਾਡੀਆਂ ਲੱਤਾਂ ਬਾਹਰ ਚੱਲਦੀਆਂ ਨੇ, ਉਹਦਾ ਧੰਨਵਾਦ ਕਰਨਾ ਆ। ਬਾਥਰੂਮ 'ਚ ਜਾਂਦੇ ਆ, ਨਲਕਾ ਆ, ਟੂਟੀਆਂ ਨੇ, ਗੀਜ਼ਰ ਆ, ਬਾਲਟੀ ਆ, ਮੱਗਾ ਆ, ਪਾਣੀ ਤਾਂ ਹੈ ਘੱਟੋ ਘੱਟ, ਉਹਦਾ ਧੰਨਵਾਦ ਕਰਨਾ। ਇਕੱਲੇ ਇਕੱਲੇ ਕਦਮ ਨਾਲ ਧੰਨਵਾਦ ਕਰਨਾ, ਸਰੀਰ ਦਾ ਧੰਨਵਾਦ ਕਰਨਾ, ਅੱਖਾਂ ਵੇਖਣ ਡਈਆਂ ਨੇ, ਕੰਨ ਸੁਣਨ ਡਏ ਨੇ, ਇਕੱਲੀ ਇਕੱਲੀ ਚੀਜ਼ ਦਾ ਧੰਨਵਾਦ ਕਰਨਾ। ਧੰਨਵਾਦ, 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 ਸ਼ੁਕਰੀਆ ਸ਼ੁਕਰੀਆ, ਮਿਹਰਬਾਨੀ ਮਿਹਰਬਾਨੀ, ਪਰਮਾਤਮਾ ਤੂੰ ਇੰਨਾ ਕੁਛ ਦਿੱਤਾ। ਥੱਕ ਜਾਓਗੇ ਗਿਣਦੇ ਵੀ ਕਿੰਨੀਆਂ ਨਿਆਮਤਾਂ ਤੁਹਾਨੂੰ ਦਿੱਤੀਆਂ ਨੇ। ਬੱਚੇ ਦਿੱਤੇ ਨੇ, ਪਤਨੀ ਦਿੱਤੀ ਆ, ਮਾਂ ਪਿਓ ਦਿੱਤੇ ਨੇ, ਛੱਤ ਦਿੱਤੀ ਆ ਸਿਰ ਦੇ ਉੱਤੇ, ਘਰ ਦਿੱਤਾ, ਬਿਸਤਰਾ ਦਿੱਤਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਿੱਤੀਆਂ ਨੇ। ਬਾਹਰ ਨਿਕਲਦੇ ਜੇ ਤੁਸੀਂ, ਕੰਮ 'ਤੇ ਜਾਂਦੇ ਜੇ, ਕੱਪੜੇ ਪਾਉਂਦੇ ਜੇ, ਕੱਪੜੇ ਦਿੱਤੇ ਨੇ, ਪੱਗ ਬੰਨ੍ਹਦੇ ਜੇ, ਐਨਕ ਲਾਉਂਦੇ ਜੇ, ਮੋਟਰਸਾਈਕਲ, ਸਕੂਟਰ, ਗੱਡੀ, ਕੀ ਕੁਛ ਦਿੱਤਾ ਯਾਰ, ਹੱਦ ਹੋ ਗਈ ਸ਼ੁਕਰਪੁਣੇ ਦੀ, ਕਿੰਨਾ ਕੁਛ ਪਰਮਾਤਮਾ ਨੇ ਦਿੱਤਾ। ਜਿਉਂ-ਜਿਉਂ ਤੁਸੀਂ ਸਵੇਰ ਤੋਂ ਲੈ ਕੇ ਜਦੋਂ ਤੱਕ ਤੁਸੀਂ ਆਪਣੇ ਕੰਮ 'ਤੇ ਨਹੀਂ ਪਹੁੰਚ ਜਾਂਦੇ, ਤੁਸੀਂ ਗਿਣਤੀ ਕਰੀ ਜਾਣੀ ਆ, ਕਰੀ ਜਾਣੀ ਆ ਨਿਆਮਤਾਂ। ਇੱਕ ਕਿਤਾਬ ਦਾ ਨਾਂ ਆ ਕਾਊਂਟ your blessings. ਆਪਣੀਆਂ ਬਲੈਸਿੰਗਸ ਜਿਹੜੀਆਂ ਨੇ, ਆਪਣੀਆਂ ਧੰਨਵਾਦ ਵਾਲੀਆਂ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਤੁਸੀਂ ਕਾਊਂਟ ਕਰੀ ਜਾਣਾ ਜੀ। ਤੁਹਾਡੀ ਜ਼ਿੰਦਗੀ ਹੋਰ ਨਿਆਮਤਾਂ ਨਾਲ ਭਰਦੀ ਜਾਣੀ ਆ। ਜੇ ਤੁਸੀਂ ਸ਼ਿਕਾਇਤਾਂ ਕਰੀ ਜਾਂਦੇ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਕੁਛ ਹੈਗਾ ਉਹ ਵੀ ਘਟਣਾ ਸ਼ੁਰੂ ਹੋ ਜਾਣਾ। ਇਹ ਐਸਾ ਸੀਕਰਟ ਹੈ ਜਿਹਨੂੰ 14 ਸਾਲਾਂ ਦੇ ਵਿੱਚ ਮੈਂ ਸਿੱਖਿਆ ਆ। ਤੁਹਾਨੂੰ 13-14 ਮਿੰਟਾਂ ਤੋਂ ਪਹਿਲਾਂ ਹੀ ਇਹ ਮੈਂ ਸਿਖਾਤੀ ਆ। ਸਵੇਰੇ ਉੱਠ ਕੇ ਇਹ ਕੰਮ ਤੁਸੀਂ ਜ਼ਰੂਰ ਕਰੋ, ਤੁਹਾਡੀ ਅਰਦਾਸ ਸੁਣੀ ਜਾਣੀ ਸ਼ੁਰੂ ਹੋ ਜਾਊਗੀ। ਜਦੋਂ ਤੁਸੀਂ ਅਰਦਾਸ ਕਰਦੇ ਆ ਉਦੋਂ ਵੀ ਧੰਨਵਾਦ ਕਰੋ। ਸਾਡਾ ਸਾਰੇ ਸਰੀਰ ਦਾ ਸਿਸਟਮ ਐਡਾ ਗੁੰਝਲਦਾਰ ਸਿਸਟਮ ਚੱਲ ਰਿਹਾ ਆ ਔਰ ਅਸੀਂ ਧਰਤੀ ਦੇ ਉੱਤੇ ਰਹਿ ਰਹੇ ਹਾਂ। ਉਹਦੇ ਵਿੱਚ ਅਰਬਾਂ ਸੰਜੋਗ ਐਸੇ ਨੇ ਜਿਹੜੇ ਜੀਵਨ ਨੂੰ ਸੰਭਵ ਕਰਦੇ ਆ ਕਿ ਜੀਵਨ ਨਾ ਹੁੰਦਾ ਕਿਤੇ ਵੀ। ਥੋੜ੍ਹਾ ਜਿਹਾ ਧਰਤੀ ਤੋਂ ਥੋੜ੍ਹੇ ਕਿਲੋਮੀਟਰ ਤਾਂ ਚਲੇ ਜਾਓ ਨਾ, ਉੱਥੇ ਜੀਣਾ ਔਖਾ ਹੋ ਜਾਂਦਾ। ਇੱਥੇ ਸਾਡੀ ਧਰਤੀ ਦੇ ਵਿੱਚ ਸਾਡੇ ਵਾਸਤੇ ਐਡਾ ਤਗੜਾ ਸਿਸਟਮ ਬਣਾਇਆ, ਐਡੀ ਤਗੜੀ ਸੁਰੱਖਿਆ ਦਿੱਤੀ ਹੈ ਸਾਡੀ ਧਰਤੀ ਨੂੰ, ਕਿੰਨਾ ਤਾਮਝਾਮ ਦਿੱਤਾ ਸਾਡੇ ਜੀਵਨ ਵਾਸਤੇ। ਕੱਲੀ ਕੱਲੀ ਚੀਜ਼ ਦਾ ਤੁਸੀਂ ਧੰਨਵਾਦ ਕਰਨਾ ਸ਼ੁਰੂ ਕਰ ਦੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਮਜ਼ਾ ਆ ਜਾਊਗਾ ਜੀਣ ਦਾ। ਧਿਆਨ ਕਰਨ ਦੀ ਵੱਖਰੀ ਜ਼ਰੂਰਤ ਨਹੀਂ ਪਊਗੀ, ਅਰਦਾਸ ਕਰਨ ਦੀ ਵੱਖਰੀ ਜ਼ਰੂਰਤ ਨਹੀਂ ਪਊ। ਤੁਸੀਂ ਇੰਨੇ ਜ਼ਿਆਦਾ ਸ਼ਾਂਤ, ਇੰਨੇ ਜ਼ਿਆਦਾ ਸੁਖੀ, ਇੰਨੇ ਜ਼ਿਆਦਾ ਸਵਸਥ, ਇੰਨੇ ਪ੍ਰੇਮ 'ਚ, ਇੰਨੀ ਖੁਸ਼ੀ 'ਚ ਭਰ ਜਾਓਗੇ ਕਿ ਉਹਦਾ ਅੰਤ ਕੋਈ ਨਹੀਂ ਹੋਊਗਾ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇਹੀ ਕੰਮ ਕਰੋ, ਅੱਠੇ ਪਹਿਰ ਨਜ਼ਾਰੇ 'ਚ ਹੋ ਜਾਓਗੇ। ਇਹ ਕਰਕੇ ਦੱਸਿਓ, ਇੱਕ ਦਿਨ ਕਰਿਓ ਔਰ ਫਿਰ ਮੈਨੂੰ ਦੱਸਿਓ ਕਿ ਕੋਈ ਫਾਇਦਾ ਹੋਇਆ। ਔਰ ਇਹ ਐ ਨਹੀਂ ਕਿ ਮੈਂ ਪੜ੍ਹੀਆਂ ਪੜ੍ਹਾਈਆਂ ਗੱਲਾਂ ਤੁਹਾਡੇ ਨਾਲ ਕਰਨ ਡਿਆ ਨੇ, ਇਹ ਚੀਜ਼ਾਂ ਨੂੰ ਮੈਂ ਖੁਦ ਅਜਮਾਇਆ ਆ।
ਔਰ ਇਹਦਾ ਧੰਨਵਾਦ ਹੈ YouTube, Facebook ਦਾ ਕਿ ਮੈਂ ਹਜ਼ਾਰਾਂ ਲੋਕਾਂ ਤੱਕ ਇਹ ਆਪਣੀ ਗੱਲ ਪਹੁੰਚਾ ਸਕ ਰਿਹਾ। ਕੱਲੀ ਕੱਲੀ ਚੀਜ਼ ਦਾ ਧੰਨਵਾਦ ਕਰ ਸਕਦੇ ਹਾਂ ਅਸੀਂ।